ਵੀਰੋ, ਜਿਵੇਂ Bhagwant maan ਜੀ ਪੂਰੇ ਪੰਜਾਬ 'ਚੋਂ ਨਸ਼ੇ ਹਟਾਈ ਜਾਣ ਡਏ ਆ, ਨਸ਼ੇ ਵਾਲਿਆਂ ਦੇ ਘਰ ਢਾਈ ਜਾ ਰਹੇ ਆ, ਨਸ਼ਾ ਖਤਮ ਹੋਈ ਜਾ ਰਿਹਾ ਹੈ, ਬੜੀ ਵਧੀਆ ਗੱਲ ਆ, ਬੜੀ ਉੱਚੀ ਗੱਲ ਆ। Bhagwant maan ਜੀ ਨੇ ਬੜਾ ਹੀ ਮਹਾਨ ਕੰਮ ਕੀਤਾ, ਇਹੋ ਜਿਹਾ ਮਹਾਨ ਕੰਮ ਕੋਈ ਦੂਜਾ ਕਰ ਨਹੀਂ ਸਕਦਾ। ਦੂਜਿਆਂ ਦੇ ਪੰਜਾਬ 'ਚ ਨਸ਼ਾ ਵਾੜਿਆ ਸੀ। ਤੇ Bhagwant maan ਜੀ ਨੂੰ ਹੱਥ ਜੋੜ ਕੇ ਇੱਕ ਬੇਨਤੀ ਆ ਆਪਣੀ ਵੀ Bhagwant maan ਜੀ, ਹੁਣ ਨਸ਼ਾ ਖਤਮ ਹੋ ਜਾਣਾ, ਨਸ਼ਾ ਮਿਲਣਾ ਨਹੀਂ, ਪਰ ਜਿਹੜੇ ਨਸ਼ੇੜੀ ਇਹਨਾਂ ਦਾ ਕੀ ਹੋਊਗਾ? ਇਹ ਵਿਚਾਰੇ ਫਿਰ ਦੁਬਾਰਾ ਕਿਵੇਂ ਜੀਣ, ਕਿਵੇਂ ਆਪਣੇ ਆਪ ਨੂੰ ਰੀਡਿਵੈਲਪ ਕਰਨ, ਕਿਵੇਂ ਆਪਣੇ ਆਪ ਨੂੰ ਰੀਮਾਡਲ ਕਰਨ? ਇਸ ਵਾਸਤੇ ਇਹ ਵੀ ਕੁਛ ਸੋਚੋ। ਤੇ ਮੇਰੀ ਇਹ ਸਲਾਹ ਆ ਵੀ ਹਰ ਨਸ਼ੇੜੀ ਨੂੰ ਸਰਕਾਰ ਵੱਲੋਂ ਪੰਜ ਪੰਜ ਜਾਂ ਦਸ ਦਸ ਹਜ਼ਾਰ ਦਿੱਤਾ ਜਾਵੇ, ਦਸ ਦਸ ਹਜ਼ਾਰ ਹਰ ਨਸ਼ੇੜੀ ਨੂੰ ਦਿੱਤਾ ਜਾਵੇ। ਉਹਦਾ ਕਾਰਨ ਇਹ ਆ ਵੀ ਇਹ ਸਵੇਰੇ ਫਰੂਟ ਫਰਾਟ ਖਾ ਸਕਣ, ਚੰਗੀਆਂ ਚੀਜ਼ਾਂ ਖਾ ਸਕਣ, ਬਦਾਮ ਬਦੂਮ ਖਾ ਸਕਣ, ਤਾਂ ਫਿਰ ਦੁਬਾਰਾ ਤੋਂ ਇਹ ਆਪਣੇ ਆਪ ਨੂੰ ਡਿਵੈਲਪ ਕਰ ਸਕਣ। ਕਿਉਂਕਿ ਪਹਿਲੀਆਂ ਸਰਕਾਰਾਂ ਨੇ ਨਸ਼ੇੜੀ ਬਣਾ ਤੇ ਹੁਣ ਤੁਸੀਂ ਨਸ਼ਾ ਨਸ਼ਾ ਖਤਮ ਕਰਤਾ, ਪਰ ਉਹ ਨਸ਼ੇੜੀਆਂ ਦਾ ਬੁਰਾ ਹਾਲ ਹੋ ਜਾਣਾ ਨਾ। ਇੱਦਾਂ ਹੀ ਚੀਨ 'ਚ ਹੋਇਆ ਸੀ ਤੇ ਚੀਨ ਦੀ ਸਰਕਾਰ ਨੇ ਸਾਰੇ ਨਸ਼ੇੜੀਆਂ ਨੂੰ ਭੱਤਾ ਦਿੱਤਾ ਸੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ। ਤੇ ਤੁਸੀਂ ਵੀ ਸਾਡੇ ਵਰਗੇ ਸਾਰੇ ਨਸ਼ੇੜੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਦਸ ਦਸ ਵੀਹ ਵੀਹ ਹਜ਼ਾਰ ਦਵੋ, ਜਿਹਦੇ ਨਾਲ ਅਸੀਂ ਫੇਰ ਦੁਬਾਰਾ ਤੋਂ ਰੀਡਿਵੈਲਪ ਹੋ ਸਕੀਏ। ਧੰਨਵਾਦ, ਧੰਨਵਾਦ, ਧੰਨਵਾਦ।